ਪਛਮੀ ਦੀ ਜਿੱਨੀ ਚੋਣ ਜਿੱਤਣ ਦੀ ਖੁਸ਼ੀ ਦੇ ਵਿੱਚ ਸਾਨੀਵਾਲ ਵਿਖੇ ਆਮ ਆਦਮੀ ਪਾਰਟੀ ਵਰਕਰਾਂ ਵੱਲੋਂ ਜਿੱਤ ਦਾ ਜਸ਼ਨ ਮਨਾਇਆ ਗਿਆ ਕੈਬਨਿਟ ਮੰਤਰੀ ਅਤੇ ਹਰਦੀਪ ਸਿੰਘ ਮੁੰਡਿਆ ਦੀ ਅਗਵਾਈ ਵਿੱਚ ਨਿਊ ਦਸ਼ਮੇਸ਼ ਟੈਕਸੀ ਯੂਨੀਅਨ ਸਾਨੀਵਾਲ ਵੱਲੋਂ ਲੱਡੇ ਬੰਦੇ ਗਏ ਇਸ ਮੌਕੇ ਤੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡਿਆ ਨੇ ਨਵੇਂ ਬਣੇ ਐਮਐਲਏ ਸੰਜੀਵ ਅਰੋੜਾ ਨੂੰ ਜਿੱਤ ਦੀ ਵਧਾਈ ਦਿੱਤੀ ਉਨ੍ਹਾਂ ਨੂੰ ਨਿਊ ਦਸ਼ਮੇਸ਼ ਟੈਕਸੀ ਯੂਨੀਅਨ ਸਾਨੀਵਾਲ ਦੇ ਨਵੇਂ ਬਣੇ ਪ੍ਰਧਾਨ ਜਗਜੀਤ ਸਿੰਘ ਜੱਗਾ ਅਤੇ ਸੂਬਾ ਮਹਦੇਦਾਰਾਂ ਨੂੰ ਵਧਾਈ ਦਿੱਤੀ ਇਸ ਮੌਕੇ ਤੇ ਲਖਵੀਰ ਸਿੰਘ ਬਲਵਿੰਦਰ ਸਿੰਘ ਜੀਤ ਸਿੰਘ ਤੇ ਜਿੰਦਰ ਸਿੰਘ ਜਸਵਿੰਦਰ सिंह संदीप सिंह सतवंत सिंह हरप्रीत सिंह के यूनियन के समूह और देदारा ने कैबिनेट मंत्री हरप्रीत सिंह होलियादा का तबादला किया देखो पत्रकार सुखदेव सिंह की खास रिपोर्ट ਹੋ ਰਿਹਾ ਹੈ ਜੇ ਪ੍ਰਸ਼ਾਦਾਂ ਕਿਰਮਾ ਨਾਲ ਬਹੁਤ ਬਣੇ ਜੇ ਕੋਈ ਪ੍ਰਸ਼ਾਦਨ ਕਰਤਾ ਕੀ ਸੀ ਜੋ ਮੈਂ ਆਪਣੇ ਭਾਰਤੀ ਸੁਪਰੀਮ ਕੋਰਟ ਦੇ ਜੀਵਾਰ ਨੂੰ ਆਪਣੇ ਪੰਜਾਬ ਸੁਧਰਾਪੁਰ ਸਿੰਘ ਬਾੜੀ ਨੇ ਜੀਵਾਰ ਨੂੰ ਬਹੁਤ ਬਹੁਤ ਮੁਲਾਇਦਨਾ ਚਹਰਤਾ ਬੈਠੇ ਜੀ ਅਲੇਖ ਅੰਤਰਾ ਅਭਿਰਗੁਰ ਤਾਵਾ ਅਕਲ ਸ਼ਾਹ ਨੇ ਉਹਨਾਂ ਦਾ ਜੁਗਾਰ ਬਹੁਤ ਤਲਵਾ ਕਾਹ ਕੋਲਾ ਵਾਦਾ ਜਿਹੜੇ ਕੰਮ ਕੀ ਸੀ ਬਹੁਤ ਜ਼ਰੂਰੀ ਸਭ ਰਹਿ ਗਏ ਉਹ ਪੂਰੇ ਕਰਾਂਗੇ ਜੀ ਨਿਸ਼ਚਿਤ ਅਸੀਂ ਕਿ ਉਹ ਕੰਮ ਦਾ ਬਹੁਤ ਵੱਡਾ ਵਾਦਾ ਹੈ ਸੁਧਾਰਾ ਵਾਸਤੇ ਮੁਬਾਰਕਬਾਦ ਕਿ ਥੋੜੇ ਜਿਹੇ ਅੰਦਰ ਅੰਦਰ ਆਪਣੇ ਸੰਜੀਵ ਰੌੜਾ ਜੀ ਇਕੱਲੇ ਨਹੀਂ ਹੋਰ ਮੰਤਰੀ ਮੰਡਲ ਜਾ ਰਿਹਾ ਜੋ ਸਾਡੇ ਪਾਰਟੀ ਸੁਪਰੀਮ ਕੌਂਸਲ ਵਿੱਚ ਜੀਵਾਲ ਜੀ ਨੇ ਵਾਦਾ ਕੀਤਾ ਸੀ ਉਹ ਵਾਦਾ ਜਲਦੀ ਪੂਰਾ ਹੋਊਗਾ ਇਹ ਮੁਜ਼ਾਹਰੇ ਦੇ ਜਿਹੜੇ ਵਿਕਾਸ ਦੇ ਕੰਮ ਉਹ ਰਾਫਡੀ ਸਪੀਨਰ ਕੰਮ ਸ਼ੁਰੂਆਤ ਹੋ ਜੇਗੀ ਕਿਉਂਕਿ ਪਹਿਲਾਂ ਦੋ ਮੰਤਰੀ ਸੀ ਹੁਣ ਤਿੰਨ ਮੰਤਰੀ ਲੋਕ ਜੜਨ ਰਹਿਣਗੇ ਜੋ ਬਹੁਤ ਜੇ ਕੰਮਾਂ ਦੀ ਸੁਪਰੀ ਲੱਗੇ ਸਾਡੇ ਅੱਜ ਆਮ ਆਦਮੀ ਪਾਰਟੀ ਜਿੱਤਈ ਹੈ ਤੇ ਧਿਆਨਾਂ ਬੈਠੇ ਦੇ ਵਿੱਚ ਹਾਂਜੀ ਬਹੁਤ-ਬਹੁਤ ਮੁਬਾਰਕਾਂ ਜੀ ਆਮ ਆਦਮੀ ਪਾਰਟੀ ਦੀ ਟੜੂ ਵਾਲੀ ਸਰਕਾਰ ਦਿੱਤੀ ਹੈ ਜੀ ਸੀਟ ਜਿੱਤੀ ਆ ਤਾਂ ਉਹਨਾਂ ਨੂੰ ਲੱਖ-ਲੱਖ ਮੁਬਾਰਕਾਂ ਨਾਲ ਮੁੰਡਿਆ ਸਾਹਿਬ ਨੂੰ ਜਿਨ੍ਹਾਂ ਨੇ ਮੈਨੂੰ ਪ੍ਰਧਾਨਗੀ ਲਈ ਲੈ ਕੇ ਸਮਝਿਆ ਤੇ ਮੈਨੂੰ ਪ੍ਰਧਾਨਗੀ ਲਈ ਚੁਣਿਆ ਗਿਆ ਤੇ ਸਾਰੇ ਮੈਂਬਰਾਂ ਦਾ ਸਟਾਫ ਮੈਂਬਰਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਦੇ ਅਹੁਦੇ ਤੇ ਨਿਵਾਜਿਆ ਧੰਨਵਾਦ ਵੀਰੇ ਵਾਇਗਰੂ ਜੀ ਦਾ ਗੱਲ ਥਾ ਵਾਇਗਰੂ ਜੀ ਕੀ ਫਤਿਹ ਜੀ ਤੇ ਬਹੁਤ ਵਧੀਆ ਕੰਮ ਕਰਦੇ ਨੇ ਜੋਗ ਨੇ ਇਨਸਾਨ ਪ੍ਰਧਾਨਗੀ ਦੇ ਇਹ ਜੋਗ ਸੀ ਕਿ ਤਾਂ ਹੀ ਇਹਨਾਂ ਨੂੰ ਬਣਾਇਆ ਮੈਂਬਰਾਂ ਨੇ 31 ਮੈਂਬਰਾਂ ਦਾ 32 ਦਾ ਸਪੋਰਟ ਦੀ ਕੀਤੀ ਤੇ ਇਹਨਾਂ ਦੇ ਹੱਥ ਪਾਏ ਨੇ ਜੁਨੀਅਨ ਦਾ ਬਹੁਤ ਵਧੀਆ ਦਿਨ ਰਾਤ ਤਰੱਕੀ ਕਰਦੇ ਨੇ ਸ਼ਵੀਲਾਂ ਲਾਉਦੇ ਨੇ ਸਭ ਕੁਝ ਕਰਦੇ ਨੇ ਤੇ ਹਰੇਕ ਦੀ ਸੁਣੀ ਜਾਂਦੀ ਹੈ ਮੰਤਰੀ ਸਾਹਿਬ ਆਪ ਪਿੱਟ ਫੱਟਣ ਗਏ ਰਹੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਆ ਆਮ ਆਦਮੀ ਪਾਰਟੀ ਦਾ ਧੰਨਵਾਦ